ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਗੱਲਬਾਤ ਕਰਨੀ ਹੈ, ਬੜਾ ਹੀ ਗੰਭੀਰ ਮਸਲਾ, ਮੁੱਦਾ ਹੈਗਾ। ਗੋਨੇਆਣਾ ਮੰਡੀ ਦੇ ਵਿੱਚੋਂ ਇੱਕ ਨਰਿੰਦਰਦੀਪ ਸਿੰਘ ਮੁੰਡਾ, ਜਿਹੜਾ ਸੀਆਈਏ ਸਟਾਫ ਨੇ ਚੱਕਿਆ ਸੀ ਤੇ ਉਹਦੀ ਥਾਣੇ ਦੇ ਅੰਦਰ ਮੌਤ ਹੋ ਜਾਂਦੀ ਹੈ। ਵਜ੍ਹਾ ਕੀ ਸੀ, ਕਿਉਂ ਚੱਕਿਆ ਗਿਆ, ਉਹ ਤੇ ਮੁਕੱਦਮਾ ਕੀ ਸੀ? ਔਰ ਇਲਜ਼ਾਮ ਇਹ ਲੱਗਦੇ ਆ ਕਿ ਉਸ ਮੁੰਡੇ ਨੂੰ ਪੁਲਿਸ ਕਸਟਡੀ ਦੇ ਵਿੱਚ ਟੌਰਚਰ ਕਰਕੇ ਮਾਰਿਆ ਗਿਆ। ਤੇ ਜਿਹੜੀ ਮੈਡੀਕਲ ਰਿਪੋਰਟ ਆਈ ਹੈ, ਉਹਦੇ ਮੁਤਾਬਕ ਵੀ ਇਲਜ਼ਾਮ ਜਿਹੜੇ ਨੇ ਉਹ ਪੁਲਿਸ ਤੇ ਜਾਂ ਡਾਕਟਰਾਂ ਤੇ ਲੱਗਦੇ ਆ। ਤੇ ਗੋਨੇਆਣਾ ਮੰਡੀ ਇੱਕ ਛੋਟਾ ਜਿਹਾ ਕਸਬਾ ਹੈ। ਅੱਜ ਮੰਡੀ ਦੇ ਲੋਕਾਂ ਨੇ ਤਕਰੀਬਨ ਸਾਰਾ ਬਾਜ਼ਾਰ, ਸ਼ਹਿਰ ਬੰਦ ਕੀਤਾ ਸੀ। ਮੈਂ ਜਿਹੜੀ ਗੱਲ ਕਰਨੀ ਹੈ, ਦੇਖੋ, ਪੁਲਿਸ ਦੇ ਵਿੱਚ ਉਹ ਅਫਸਰ ਵੀ ਮੌਜੂਦ ਨੇ ਜਿਨ੍ਹਾਂ ਦੇ ਸਿਰ ਤੇ ਪੰਜਾਬ ਦੀ ਖੁਸ਼ਹਾਲੀ ਹੈ ਜਾਂ ਪੰਜਾਬ ਦੇ ਲੋਕ ਮਹਿਸੂਸ ਕਰਦੇ ਨੇ ਕਿ ਅਸੀਂ ਸੇਫ ਹਾਂ, ਤੇ ਉਹ ਕਾਲੀਆਂ ਭੇਡਾਂ ਵੀ ਨੇ ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਮੇਰੀ ਇੱਕ ਆਪਣੀ ਫਿਤਰਤ ਹੁੰਦੀ ਹੈ ਵੀ ਜਿੱਥੇ ਪੁਲਿਸ ਗਲਤ ਹੈ, ਉਹਨੂੰ 101% ਗਲਤ ਕਹਿਣਾ। ਜਿੱਥੇ ਪੁਲਿਸ ਸਹੀ ਹੁੰਦੀ ਹੈ, ਉੱਥੇ ਡਟ ਕੇ ਨਾਲ ਖੜਦੇ ਹਾਂ ਕਿ ਇਹ ਪੁਲਿਸ ਨੇ ਕੰਮ ਵਧੀਆ ਕੀਤਾ। ਪਰ ਜਿਹੜੀ ਇਹ ਨਰਿੰਦਰਦੀਪ ਸਿੰਘ ਮੁੰਡੇ ਦੀ ਮੌਤ ਹੋਈ ਹੈ ਗੋਨੇਆਣਾ ਮੰਡੀ, ਇਹਦੇ ਪਿੱਛੇ ਰਾਜ ਕੀ ਹੈ, ਇਹ ਸੱਚ ਸਾਹਮਣੇ ਆਉਣਾ ਬਹੁਤ ਜ਼ਰੂਰੀ ਹੈ। ਹਾਲਾਂਕਿ ਗੋਨੇਆਣਾ ਮੰਡੀ ਦੇ ਜਿਹੜੇ ਲੋਕ ਨੇ, ਉਹਨਾਂ ਨੇ ਬਹੁਤ ਸਾਥ ਦਿੱਤਾ ਉਸ ਨੌਜਵਾਨ ਦਾ ਕਿ ਇਨਸਾਫ ਮਿਲੇ। ਪਰ ਇਹ ਕਾਰਨ ਕੀ ਹੈ? ਤੁਹਾਨੂੰ ਪਤਾ ਹੈ, ਬਠਿੰਡੇ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਐਮਪੀ ਹੈ ਤੇ ਨੰਨ੍ਹੀ ਸ਼ਾਹ ਵੀ ਉਹਨੂੰ ਕਿਹਾ ਜਾਂਦਾ ਹੈ। ਤੇ ਉੱਥੋਂ ਦੇ ਮਹਿੰਦਰਜੀਤ ਸਿੰਘ ਸਿੱਧੂ ਜਿਹੜੇ ਐਮਪੀ ਖੜੇ ਸੀ ਕਾਂਗਰਸ ਦੇ, ਉਹ ਵੀ ਹੈਗੇ ਆ। ਤੇ ਫਿਰ ਜਿਹੜਾ ਝਾੜੂ ਵਾਲਿਆਂ ਦਾ ਮਾਸਟਰ ਜਸਵੀਰ ਸਿੰਘ ਹੈ MLA, ਉਹ ਵੀ ਹੈਗਾ। ਤੇ ਰਾਜਾ ਵੜਿੰਗ ਜਿਹੜਾ ਸੂਬਾ ਪ੍ਰਧਾਨ ਆ, ਉਹਦਾ ਵੀ ਉਹ ਏਰੀਆ ਕਹਿ ਲਓ ਤੇ ਉਹਦਾ ਹਲਕਾ ਕਹਿ ਲਓ। ਇਹਨਾਂ ਵਿੱਚੋਂ ਕੋਈ ਵੀ ਮਾਂ ਦਾ ਪੁੱਤ ਬੌੜਿਆ ਨਹੀਂ।
ਉਹਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਇਹ ਚਾਹੁੰਦੇ ਨੇ ਕਿ ਪੰਜਾਬ ਦਾ ਮਾਹੌਲ ਵੱਧ ਤੋਂ ਵੱਧ ਖਰਾਬ ਹੋਵੇ, ਸਰਕਾਰ ਨੂੰ ਕਿਸੇ ਬਹਾਨੇ ਘੇਰਿਆ ਜਾਵੇ ਤੇ ਫਿਰ ਲੋਕਾਂ ਨੂੰ ਅਸੀਂ ਦੱਸਾਂਗੇ ਕਿ ਆਹ ਦੇਖੋ ਪੰਜਾਬ ਦੇ ਹਾਲਾਤ ਕੀ ਨੇ। ਜਿਹੜੇ ਬੰਦੇ ਨਾ ਅਕਸਰ ਤੁਸੀਂ ਕਹਿੰਦੇ ਹੋ ਕਿ ਤਮਾਸ਼ਬੀਨ, ਤਮਾਸ਼ਾ ਦੇਖਣ ਵਾਲੇ ਹੁੰਦੇ ਨੇ, ਤੇ ਉਹਨਾਂ ਵਿੱਚੋਂ ਇਹ ਚਾਰ ਪੰਜ ਲੀਡਰ ਵੀ ਆਉਂਦੇ ਨੇ, ਬੀਬਾ ਹਰਸਿਮਰਤ ਕੌਰ ਬਾਦਲ, ਜੀਤ ਮਹਿੰਦਰ ਸਿੰਘ ਸਿੱਧੂ ਤੇ ਰਾਜਾ ਵੜਿੰਗ ਤੇ ਭੁੱਚੋ ਦਾ ਜਿਹੜਾ ਜਸਵੀਰ ਸਿੰਘ ਝਾੜੂ ਵਾਲਿਆਂ ਦਾ MLA ਉਹ ਵੀ ਹੈ, ਤੇ ਜਿਹੜਾ ਬਲਕਾਰ ਸਿੱਧੂ ਹੈ ਖਾਸ ਕਰਕੇ, ਜਾਂ ਜੈਤੋ ਦਾ MLA ਹੈ, ਇਹ ਕੋੜਮਾ ਸਾਰਾ ਇਕੱਠਾ ਹੀ ਹੈ ਜੇ ਕਿਹਾ ਜਾਵੇ ਤਾਂ। ਇਹਨਾਂ ਵਿੱਚੋਂ ਮਾਂ ਦਾ ਪੁੱਤ ਕੋਈ ਨਹੀਂ ਬੌੜਿਆ ਵੀ ਜੇ ਇਹ ਪੁਲਿਸ ਦੀ ਗਲਤੀ ਹੈ ਤਾਂ ਇਹਦੀ ਜਾਂਚ ਹੋਣੀ ਚਾਹੀਦੀ ਹੈ। ਇੱਦਾਂ ਤੁਸੀਂ ਹਰੇਕ ਬੰਦੇ ਨੂੰ ਬੇਵਜ੍ਹਾ ਕਾਰਨ ਚੱਕ ਲਓ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿਓ, ਟੌਰਚਰ ਕਰੋ ਤੇ ਵਜ੍ਹਾ ਕੋਈ ਹੋਵੇ ਨਾ, ਇਹ ਬਹੁਤ ਮੰਦਭਾਗੀ ਘਟਨਾ। ਮੈਂ ਜਦੋਂ ਪੁਲਿਸ ਦੀ ਗੱਲ ਕਰਦਾ ਨਾ, ਬਹੁਤ ਵਾਰੀ ਮੈਂ ਇਹ ਕਿਹਾ ਕਿ ਉਹ ਅਫਸਰ ਵੀ ਹੈਗੇ ਆ ਜਿਨ੍ਹਾਂ ਨੇ ਪੰਜਾਬ ਨੂੰ ਬਚਾਇਆ, ਭਾਵੇਂ ਅੱਤਵਾਦ ਦੇ ਦੌਰ ਦੀ ਗੱਲ ਕਰ ਲਓ, ਭਾਵੇਂ ਜੂਨ 84 ਦੀ ਗੱਲ ਕਰ ਲਓ। ਤੇ ਪੁਲਿਸ ਵਿੱਚ ਉਹ ਅਫਸਰ ਵੀ ਹੈਗੇ ਜਿਨ੍ਹਾਂ ਨੇ ਫੀਤੀਆਂ ਸਟਾਰ ਲਵਾਉਣ ਦੀ ਖਾਤਰ ਫੇਕ ਇਨਕਾਊਂਟਰ ਕੀਤੇ, ਤੇ ਇਹਨਾਂ ਲੋਕਾਂ ਤੇ ਕਾਰਵਾਈ ਹੋਣੀ ਵੀ ਜ਼ਰੂਰੀ ਹੈ। ਪਰ ਸਵਾਲ ਤਾਂ ਭਾਵੇਂ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਤੇ ਵੀ ਉੱਠਣਗੇ। ਜੇ ਕੋਈ MLA ਉੱਥੋਂ ਦਾ, ਭਾਵੇਂ ਕਾਂਗਰਸ ਦਾ ਹੋਵੇ, ਭਾਵੇਂ ਅਕਾਲੀਆਂ ਦੀ MP ਹੋਵੇ ਬੀਬਾ ਹਰਸਿਮਰਤ ਕੌਰ ਬਾਦਲ, ਸਵਾਲ ਤਾਂ ਸਭ ਤੇ ਉੱਠਣਗੇ ਵੀ ਕਿਉਂ ਕਿਸੇ ਦੀ ਸਟੇਟਮੈਂਟ ਨਹੀਂ ਆ ਰਹੀ, ਕਿਉਂ ਇਹ ਮੁੱਦਾ ਉਭਾਰਿਆ ਨਹੀਂ ਜਾ ਰਿਹਾ, ਕਾਰਨ ਕੀ ਹੈ? ਤੇ ਜਿਹੜਾ ਮੈਨੂੰ ਕਾਰਨ ਦਾ ਪਤਾ ਲੱਗਿਆ ਉਹ ਇਹ ਹੈ ਕਿ ਇਹ ਤਮਾਸ਼ਾ ਵੇਖਣ ਵਾਲੇ ਨੇ। ਉਹ ਜਿਵੇਂ ਇੱਕ ਬਾਂਦਰ ਹੁੰਦਾ ਮਦਾਰੀ ਦੇ ਕੋਲ, ਇੱਕ ਡੁਗਡੁਗੀ ਜਿਹੀ ਹੁੰਦੀ ਹੈ, ਇੱਕ ਉਹ ਬੰਸਰੀ ਜਿਹੀ ਹੁੰਦੀ ਹੈ, ਕਿੱਦਾਂ ਰੁਪਈਏ ਬਣਾਉਂਦਾ ਉਹ, ਕਿੱਦਾਂ ਮਠਿਆਈ ਬਣਾ ਦਿੰਦਾ ਹੈ, ਕਿੱਦਾਂ ਬੰਦੇ ਦੇ ਅੰਦਰੋਂ ਪੈਸੇ ਕੱਢ ਦਿੰਦਾ ਹੈ, ਉਹ ਸਾਰਾ ਕੁਝ ਤੁਸੀਂ ਦੇਖਿਆ ਹੀ ਹੁੰਦਾ ਹੈ। ਤੇ ਉਦਾਂ ਦੇ ਇਹ ਸਾਰੇ ਮਦਾਰੀ ਨੇ, ਡੁਗਡੁਗੀ ਵਜਾ ਕੇ ਲੋਕਾਂ ਨੂੰ ਤਮਾਸ਼ਾ ਦਿਖਾਉਂਦੇ ਨੇ ਵੀ ਪੰਜਾਬ ਦਾ ਹਾਲਾਤ, ਪੰਜਾਬ ਦੇ ਮਾਹੌਲ ਇਦਾਂ ਦੇ ਹੋ ਰਹੇ ਨੇ, ਦੇਖੋ ਪੰਜਾਬ ਦੇ ਲੋਕੋ, ਤੁਸੀਂ ਗਲਤੀ ਕਰਤੀ ਝਾੜੂ ਵਾਲਿਆਂ ਦੀ ਸਰਕਾਰ ਬਣਾ ਕੇ। ਅਸਲ ਇਹਨਾਂ ਦਾ ਮੁੱਦਾ ਇਹ ਹੁੰਦਾ ਹੈ, ਇਹ ਕਦੇ ਨਹੀਂ ਚਾਹੁੰਦੇ ਵੀ ਕਿਸੇ ਮੁੱਦੇ ਨੂੰ ਸੰਜੀਦਗੀ ਦੇ ਨਾਲ ਲਿਆ ਜਾਵੇ, ਉਹਨੂੰ ਸੁਲਝਾਇਆ ਜਾਵੇ, ਜਿਹੜਾ ਕੋਈ ਦੋਸ਼ੀ ਹੈ ਉਹ ਤੇ ਬਣਦੀ ਕਾਰਵਾਈ ਹੋਵੇ, ਇਹ ਕਦੇ ਨਹੀਂ ਚਾਹੁੰਦੇ। ਜੇ ਪੁਲਿਸ ਦੀ ਇਹ ਗਲਤੀ ਹੈ ਤਾਂ ਮੰਨਣਾ ਪਊ ਵੀ ਕਿਤੇ ਨਾ ਕਿਤੇ ਪ੍ਰੈਸ਼ਰ ਸਰਕਾਰ ਦਾ ਹੁੰਦਾ। ਵਜ੍ਹਾ ਦੱਸੋ ਵੀ ਉਹ ਮੁੰਡਾ ਕਿਉਂ ਮਾਰਿਆ ਗਿਆ। ਉਹਦਾ ਛੋਟਾ ਜਿਹਾ ਬੱਚਾ ਹੈ। ਅੱਜ ਮੈਂ ਇੰਟਰਵਿਊ ਸੁਣੀ, ਉਹ ਕਹਿੰਦੇ ਬੱਚਾ ਰਾਤ ਨੂੰ ਡਰਦਾ ਦਰਵਾਜ਼ਾ ਬੰਦ ਕਰ ਲੈਂਦਾ ਕਿ ਮੰਮਾ, ਪੁਲਿਸ ਮੈਨੂੰ ਵੀ ਨਾ ਚੱਕ ਕੇ ਮਾਰ ਦੇ। ਜਾਣੀ ਕਿ ਇਦਾਂ ਦੇ ਹਾਲਾਤ ਬਣੇ ਨੇ ਜਾਂ ਬਣਾਏ ਗਏ ਨੇ, ਇਹਦਾ ਹੱਲ ਲੱਭਣਾ ਜ਼ਰੂਰੀ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਥੋੜਾ ਬਹੁਤਾ ਅਕਲ ਤੋਂ ਕੰਮ ਲੈਣਾ ਜ਼ਰੂਰੀ ਹੈ। ਤੁਸੀਂ ਪੰਜਾਬ ਦੇ ਵਸਿੰਦੇ ਹੋ, ਠੀਕ ਹੈ, ਜੇ ਕੋਈ ਇਨਸਾਨ ਗਲਤੀ ਕਰਦਾ ਹੈ, ਉਹਨੂੰ ਗਲਤੀ ਦੀ ਸਜ਼ਾ ਦਿਓ। ਮੈਂ ਨਸ਼ਿਆਂ ਦੀ ਗੱਲ ਕਰਦਾ, ਮੈਂ ਗੈਂਗਸਟਰਾਂ ਦੀ ਗੱਲ ਕਰਦਾ, ਮੈਂ ਅੱਤਵਾਦ ਦੀ ਗੱਲ ਕਰਦਾ। ਜਿਹੜਾ ਤੁਹਾਨੂੰ ਇਹੋ ਜਿਹਾ ਬੰਦਾ ਮਿਲਦਾ ਹੈ, ਉਹਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ। ਤੁਹਾਡੇ ਨਾਲ ਪੰਜਾਬ ਖੜਾ ਹੈ। ਪਰ ਜਾਣ ਬੁੱਝ ਕੇ ਕਿਤੇ ਨਾ ਕਿਤੇ ਇਹੋ ਜਿਹੀਆਂ ਗਲਤੀਆਂ ਜੇ ਕਰੋਗੇ ਨਾ, ਤਾਂ ਪੰਜਾਬ ਦਾ ਨੁਕਸਾਨ ਪਹਿਲਾਂ ਵੀ ਬਹੁਤ ਹੋਇਆ, ਹੁਣ ਵੀ ਹੋਊਗਾ। ਲੀਡਰਾਂ ਦਾ ਕੀ ਹੈ, 5 ਸਾਲ ਬਾਅਦ ਬਦਲ ਜਾਂਦੇ ਨੇ। ਪੁਲਿਸ ਦੀ ਬਹੁਤ ਲੰਬੀ ਸਰਵਿਸ ਹੁੰਦੀ ਹੈ, ਇਹ ਸਵਾਲ ਉੱਠਣੇ ਉੱਠਣੇ ਆ। ਤੇ ਬੇਨਤੀ ਹੈ ਵੀ ਇਹ ਮਸਲੇ ਨੂੰ ਸੁਲਝਾਇਆ ਜਾਵੇ ਔਰ ਨਿਆਂ ਹੋਵੇ। ਸੱਚ ਕੀ ਹੈ, ਝੂਠ ਕੀ ਹੈ, ਉਹ ਸਾਹਮਣੇ ਆਉਣਾ ਚਾਹੀਦਾ। ਜਿਹੜੇ ਪੁਲਿਸ ਵਾਲੇ ਦੋਸ਼ੀ ਨੇ, ਜਿਨ੍ਹਾਂ ਨੇ ਉਸ ਮੁੰਡੇ ਨੂੰ ਟੌਰਚਰ ਕਰਕੇ ਮਾਰਿਆ, ਕਰੰਟ ਲਾਇਆ ਗਿਆ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਨਹੀਂ ਜਲੂਸ ਨਿਕਲਣਾ, ਫਾਇਦਾ ਕੋਈ ਨਹੀਂ ਇਹਨਾਂ ਗੱਲਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।